ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋ ਮੁੰਡਿਆਂ ਅਤੇ ਦਸ ਕੁੜੀਆਂ ਦੇ ਨਵੇਂ ਰਿਸ਼ਤੇ ਨੋਟ ਕਰੋ ਜੀ। ਮੁੰਡਿਆਂ ਦੇ ਨੰਬਰ ਸਮੇਤ ਰਿਸ਼ਤਾ ਨੋਟ ਕਰੋ। ਅ, ਰਿਸ਼ਤਾ ਹੈ ਜੀ ਅਠਾਹਠ ਸੌ ਅੱਠ ਨੰਬਰ ਫਾਈਲ ਰਿਸ਼ਤਾ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਉਮਰ ਹੈ ਉਨੱਤੀ ਨੌਂ ਦੋ ਹਜ਼ਾਰ ਦਾ ਬੋਰਨ, ਪੜ੍ਹਾਈ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਬੀਟੈਕ, ਕੰਮ ਡੈਵਓਪਸ ਇੰਜੀਨੀਅਰਿੰਗ, ਵਰਕ ਪਰਮਿਟ ਤੇ ਕੈਨੇਡਾ ਵਿੱਚ ਸੀਨੀਅਰ ਸਾਫਟਵੇਅਰ ਇੰਜੀਨੀਅਰਿੰਗ ਆ। ਖੇਤੀਬਾੜੀ ਵਾਲੀ ਜ਼ਮੀਨ ਕੋਲ ਬਾਰਾਂ ਕਿੱਲੇ ਆ ਆਪਣੀ ਆਪਦੀ। ਦਸ ਸਾਲ ਦਾ B one ਤੇ B two U S A visa ਗਾ। ਸ਼ਹਿਰ ਭੀਖੀ, ਜ਼ਿਲ੍ਹਾ ਮਾਨਸਾ। ਭਰਾ ਤੇ ਭੈਣ ਕੋਈ ਨਹੀਂ। ਰਿਸ਼ਤਾ ਕੁੜੀ ਦੀ ਪੜ੍ਹਾਈ ਬੀਟੈਕ ਜਾਂ ਫਿਰ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਦੇ ਵਿੱਚ ਹੋਵੇ। ਬੀਐਸਸੀ ਨਰਸਿੰਗ ਕੁੜੀ ਨੂੰ ਵੀ ਪਹਿਲ ਆ। ਕਾਸਟ ਸਿਰਫ ਕੁੜੀ ਦੀ ਜੱਟ ਸਿੱਖ ਹੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ ਅਤੇ ਡਾਇਰੈਕਟ ਗੱਲਬਾਤ ਕਰੋ, ਨੌਂ ਨੌਂ ਛੇ ਸੱਤ ਸੱਤ ਤਿੰਨ ਤਿੰਨ ਨੌਂ ਸੱਤ ਚਾਰ। ਅਗਲਾ ਰਿਸ਼ਤਾ ਹੈ ਮੁੰਡੇ ਦਾ ਜੀ ਅਠਾਹਠ ਸੌ ਨੌਂ, ਨਾਮ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਧਾਲੀਵਾਲ, ਪੜ੍ਹਾਈ plus two pass, date of birth ਇੱਕ ਦਸ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ ਦੋ ਇੰਚ, ਜ਼ਮੀਨ ਤਿੰਨ ਕਿੱਲੇ ਹੈ ਜੀ, ਜ਼ਿਲ੍ਹਾ ਫਰੀਦਕੋਟ ਆ। ਭਰਾ ਇੱਕ ਹੈ ਜੀ, ਉਹਨਾਂ ਦੀ ਉਮਰ ਸੋਲਾਂ ਸਾਲ ਆ। ਪਿਤਾ ਸਰਕਾਰੀ ਨੌਕਰੀ ਕਰਦੇ ਆ। ਪਿਤਾ ਜੀ ਸਰਕਾਰੀ ਨੌਕਰੀ ਕਰਦੇ ਸੀ, ਹੁਣ ਐਕਸਪਾਇਰ ਹੈ ਜੀ। ਵਾਈਫ ਨੂੰ ਤਨਖਾਹ ਆਉਂਦੀ ਹੈ ਉਹਨਾਂ ਦੀ। ਨੌਕਰੀ ਛੋਟੇ ਮੁੰਡੇ ਨੇ ਕਰਨੀ ਹੈ। ਕੰਮ ਮੁੰਡਾ ਆਸਟ੍ਰੇਲੀਆ ਵਰਕ ਪਰਮਿਟ ਤੇ ਹੈ। ਰਿਸ਼ਤਾ ਕੁੜੀ ਵਧੀਆ ਪੜ੍ਹੀ ਲਿਖੀ, ਸੋਹਣੀ ਤੇ ਕੱਦ ਪੰਜ ਫੁੱਟ ਅੱਠ ਇੰਚ ਤੋਂ ਘੱਟ ਨਾ ਹੋਵੇ, ਨਰਸਿੰਗ ਕੀਤੀ ਹੋਵੇ, ਚਾਹੇ ਗਰੀਬ ਘਰ ਦੀ ਕੁੜੀ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਰਿਸ਼ਤਾ ਸਿਰਫ ਆਸਟ੍ਰੇਲੀਆ ਪੀਆਰ ਕੁੜੀ ਦਾ ਹੋਵੇ ਜੀ। ਮੁੰਡਾ ਮੋਨਾ ਗਾ, ਸੋਹਣਾ ਸੁਨੱਖਾ ਤੇ ਜਾਂ ਫਿਰ ਜੇ ਕੈਨੇਡਾ, ਯੂ ਐਸ ਏ, New Zealand ਹੈ ਜੀ, ਸਿਟੀਜ਼ਨ ਹੈ ਕੁੜੀ, ਉਹ ਮੂਵ ਹੋ ਸਕਦੀ ਹੋਵੇ ਆਸਟ੍ਰੇਲੀਆ ਲਈ। ਤੇ ਪਰਿਵਾਰ ਦਾ ਨੰਬਰ ਨੋਟ ਕਰੋ, ਸੱਤ ਅੱਠ ਛੇ ਛੇ ਚੌਂਹਠ ਪੰਜ ਪੰਜ ਅੱਠ। ਰਿਸ਼ਤੇ ਦੋਵੇਂ ਬਹੁਤ ਵਧੀਆ ਪਰਿਵਾਰ ਤੋਂ ਸੀ ਮੁੰਡਿਆਂ ਦੇ। ਅਗਲੇ ਰਿਸ਼ਤੇ ਹੈ ਜੀ ਕੁੜੀਆਂ ਦੇ ਦਸ। ਛੇ ਸੌ ਅਠਾਈ ਨੰਬਰ ਰਿਸ਼ਤਾ, ਨਾਮ ਕੌਰ, ਪਤਾ ਫਰੀਦਕੋਟ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਦੋ, ਭੈਣ ਇੱਕ, ਭਰਾ ਇੱਕ। ਕੰਮ ਕੁੜੀ ਕੈਨੇਡਾ ਪੀਆਰ ਐਂਡ ਸਿਟੀਜ਼ਨਸ਼ਿਪ the file apply ਆ। ਅਮਰੀਕਾ ਦਾ ਕੋਲ ਦਸ ਸਾਲ ਦਾ ਵੀਜ਼ਾ ਹੈਗਾ। ਮੁੰਡਾ ਮੋਨਾ ਕੈਨੇਡਾ ਹੋਵੇ ਜੀ, ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ, ਦਸ ਕਿੱਲੇ ਜ਼ਮੀਨ ਹੋਵੇ, ਮਾਲਵਾ ਏਰੀਆ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਛੇ ਸੌ ਉਨੱਤੀ, ਨਾਮ ਕੌਰ, ਕੁੜੀ ਦਾ ਨਾਂ ਹੈਗਾ ਜੀ ਨਵਨੀਤ ਕੌਰ, ਪਤਾ ਚੰਡੀਗੜ੍ਹ, ਕਾਸਟ ਹੈ ਖੱਤਰੀ, ਉਮਰ ਚੌਦਾਂ ਦਸ ਉੱਨੀ ਸੌ ਅਠਾਨਵੇਂ, ਕੱਦ ਪੰਜ ਪੰਜ, ਪੜ੍ਹਾਈ ਐਮ ਕਾਮ, ਪਿਤਾ ਪ੍ਰਾਈਵੇਟ ਨੌਕਰੀ, ਮਾਤਾ ਜੀ ਹਾਊਸਵਾਈਫ, ਭਰਾ ਇੱਕ, ਕੰਮ ਅਕਾਊਂਟਿੰਗ ਪ੍ਰੋਫੈਸ਼ਨਲ। ਮੰਗ ਮੁੰਡਾ ਵੈਲ ਸੈਟਲ ਹੋਵੇ, ਉਮਰ ਅਠਾਈ ਤੱਕ ਹੋਵੇ ਜੀ। ਪੰਚਕੂਲਾ, ਮੋਹਾਲੀ, ਚੰਡੀਗੜ੍ਹ ਵਾਲੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਛੇ ਸੌ ਤੀਹ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ ਨੌਂ ਪੰਜ ਉੱਨੀ ਸੌ ਨੱਬੇ, ਕੱਦ ਪੰਜ ਪੰਜ, ਪੜ੍ਹਾਈ M S C chemistry and B Ed diploma in Chemical lab technician. ਕੰਮ ਨੋ ਵਰਕ ਪਰਮਿਟ ਕੈਨੇਡਾ। ਮੰਗ ਮੁੰਡਾ ਕੈਨੇਡਾ ਵਿੱਚ ਹੋਵੇ ਜੀ। ਅਗਲਾ ਰਿਸ਼ਤਾ ਆਇਆ ਛੇ ਸੌ ਸੰਤਾਲੀ ਨੰਬਰ, ਨਾਮ ਕੁੜੀ ਦਾ ਕੌਰ, ਕਾਸਟ ਆ ਅਰੋੜਾ ਸਿੱਖ, ਜ਼ਿਲ੍ਹਾ ਬਠਿੰਡਾ, ਡੇਟ ਆਫ ਬਰਥ ਬਾਰਾਂ ਗਿਆਰਾਂ ਉੱਨੀ ਸੌ ਅਠਾਨਵੇਂ, ਹਾਈਟ ਪੰਜ ਸੱਤ, ਪੜ੍ਹਾਈ ਬੀਟੈਕ ਕੰਪਿਊਟਰ ਸਾਇੰਸ ਇੰਜੀਨੀਅਰਿੰਗ, ਕੰਮ ਸਾਫਟਵੇਅਰ ਇੰਜੀਨੀਅਰਿੰਗ। ਫੈਮਿਲੀ ਚ ਮਾਤਾ ਪਿਤਾ, ਇੱਕ ਭੈਣ ਅਤੇ ਇੱਕ ਭਰਾ ਹੈਗਾ। ਰਿਸ਼ਤਾ ਵਧੀਆ ਪੜ੍ਹੇ ਲਿਖੇ ਪਰਿਵਾਰ ਤੋਂ ਹੋਵੇ ਮੁੰਡੇ ਦਾ ਅਤੇ ਨਸ਼ਾ ਰਹਿਤ ਹੋਵੇ। ਕੁੜੀ ਸੋਹਣੀ ਸੁਨੱਖੀ ਆ। ਅਗਲਾ ਰਿਸ਼ਤਾ ਆਇਆ ਛੇ ਸੌ ਅਠਤਾਲੀ, ਨਾਮ ਮਨਪ੍ਰੀਤ ਕੌਰ, ਕਾਸਟ ਆ ਜੱਟ ਸਿੱਖ, ਗੋਤ ਚਹਿਲ, ਉਮਰ ਅੱਠ ਦਸ ਦੋ ਹਜ਼ਾਰ ਦਾ ਬੋਰਨ, ਹਾਈਟ ਪੰਜ ਪੰਜ, ਪੜ੍ਹਾਈ ਗ੍ਰੈਜੂਏਸ਼ਨ, ਫੈਮਿਲੀ ਚ ਫਾਦਰ ਖੇਤੀਬਾੜੀ, ਭਰਾ ਇੱਕ ਮੈਰਿਡ। ਰਿਸ਼ਤਾ ਮੁੰਡਾ ਮੋਨਾ ਹੀ ਹੋਵੇ, ਮੁੰਡੇ ਦੀ ਪੜ੍ਹਾਈ ਗ੍ਰੈਜੂਏਸ਼ਨ ਕਰੀ ਹੋਵੇ, ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦਾ ਹੋਵੇ, ਜ਼ਮੀਨ ਸੱਤ ਕਿੱਲੇ ਤੋਂ ਉੱਪਰ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਉਣੰਜਾ, ਜ਼ਿਲ੍ਹਾ ਸੰਗਰੂਰ ਤੋਂ ਆ, ਨਾਮ ਕੌਰ, ਕਾਸਟ ਆ ਜੱਟ ਸਿੱਖ, ਗੋਤ ਦਿਓਲ, ਡੇਟ ਆਫ ਬਰਥ ਤਿੰਨ ਦੋ ਦੋ ਹਜ਼ਾਰ ਚਾਰ ਦਾ ਬੋਰਨ, ਹਾਈਟ ਪੰਜ ਸੱਤ, ਪੜ੍ਹਾਈ ਪਲੱਸ ਟੂ, ਓਵਰਆਲ ਬੈਂਡ ਸਾਢੇ ਛੇ। ਕੁੜੀ ਕੈਨੇਡਾ ਵਰਕ ਪਰਮਿਟ ਤੇ ਹੈ, ਕੈਨੇਡਾ ਵਿੱਚ ਵੈਨਕੂਵਰ 'ਚ ਰਹਿ ਰਹੀ ਹੈ। ਰਿਸ਼ਤਾ ਵਧੀਆ ਪਰਿਵਾਰ ਤੋਂ ਹੈ ਜੀ। ਜ਼ਮੀਨ ਮੁੰਡੇ ਨੂੰ ਦਸ ਕਿੱਲੇ ਤੱਕ ਆਉਂਦੀ ਹੋਵੇ ਅਤੇ ਕੈਨੇਡਾ ਪੀਆਰ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਪੰਜਾਹ ਨੰਬਰ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਸੰਗਰੂਰ ਤੋਂ ਰਿਸ਼ਤਾ ਹੈਗਾ। ਪੜ੍ਹਾਈ ਕੁੜੀ ਨੇ ਕਰੀ ਹੈ ਜੀਐਨਐਮ ਨਰਸਿੰਗ, ਬੀਐਸਸੀ ਤੇ ਹਾਈਟ ਪੰਜ ਦੋ ਆ, ਡੇਟ ਆਫ ਬਰਥ ਚੌਵੀ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਤਰਾਨਵੇਂ। ਕੁੜੀ ਦੀਆਂ ਭੈਣਾਂ ਦੋ ਆ, ਇੱਕ ਕੈਨੇਡਾ ਅਤੇ ਇੱਕ ਇੰਡੀਆ। ਭਰਾ ਇੱਕ ਮੈਰਿਡ ਆ, ਉਹ ਕੈਨੇਡਾ ਹੈਗਾ ਜੀ ਕੁੜੀ ਦਾ ਭਰਾ। ਕੰਮ ਕੁੜੀ ਕੈਨੇਡਾ ਚ ਪੀਆਰ ਆ ਦੋ ਹਜ਼ਾਰ ਬਾਈ ਤੋਂ, ਨਰਸ ਓਂਟਾਰੀਓ ਆ ਜੀ। ਤੇ ਰਿਸ਼ਤਾ ਮੁੰਡਾ ਜੱਟ ਸਿੱਖ ਕੈਨੇਡਾ ਹੋਵੇ ਜੀ, ਚਾਹੇ ਮੁੰਡਾ ਵਰਕ ਪਰਮਿਟ ਤੇ ਹੋਵੇ ਚਾਹੇ ਪੀਆਰ। ਜ਼ਮੀਨ ਮੁੰਡੇ ਨੂੰ ਪੰਦਰਾਂ ਕਿੱਲੇ ਤੱਕ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ ਛੇ ਸੌ ਇਕਵੰਜਾ ਨੰਬਰ, ਨਾਮ ਕੌਰ, ਜ਼ਿਲ੍ਹਾ ਇਹਨਾਂ ਦਾ ਫਰੀਦਕੋਟ ਆ। ਕੁੜੀ ਦਾ ਪਰਿਵਾਰ ਜੀ ਯੂ ਐਸ ਏ 'ਚ ਹੀ ਸੈਟਲ ਆ ਤੇ ਕੁੜੀ ਨੇ ਪੜ੍ਹਾਈ ਕਰੀ ਹੈ ਬੀਟੈਕ, ਸੀਐਸਸੀ, ਐਮਬੀਏ। ਕੁੜੀ ਦੀ ਭੈਣ ਇੱਕ ਆ ਅਤੇ ਭਰਾ ਇੱਕ ਆ। ਹਾਈਟ ਪੰਜ ਫੁੱਟ ਇੱਕ ਇੰਚ ਆ। ਕਾਸਟ ਕੁੜੀ ਦੀ ਜੱਟ ਸਿੱਖ ਆ, ਗੋਤ ਆ ਬਰਾੜ, ਬੋਰਨ ਉੱਨੀ ਸੌ ਤਰਾਨਵੇਂ ਦਾ ਜੀ। ਕੰਮ Canada study work permit, U S A ਦਾ ਵਿਜ਼ਟਰ ਵੀਜ਼ੇ ਤੇ ਹੈ ਜੀ। ਰਿਸ਼ਤਾ ਮੁੰਡਾ ਜੱਟ ਸਿੱਖ ਵੈਸ਼ਨੂੰ ਪੜ੍ਹਿਆ ਲਿਖਿਆ ਹੋਵੇ, ਜ਼ਮੀਨ ਵਾਲਾ ਹੋਵੇ ਤੇ ਮੁੰਡਾ ਯੂ ਐਸ ਏ ਵਿੱਚ ਸੈਟਲ ਹੋਵੇ ਜੀ। ਜ਼ਮੀਨ ਵਾਲਾ U S A Canada citizen P R ਹੋਵੇ, U S A Seattle, Bellingham Canada, Vancouver, Surrey, Abbotsford ਹੋਵੇ ਜੀ। ਬਹੁਤ ਵਧੀਆ ਪਰਿਵਾਰ ਤੋਂ ਇਹ ਕੁੜੀ ਦਾ ਰਿਸ਼ਤਾ ਜੀ, ਫਰੀਦਕੋਟ ਜ਼ਿਲ੍ਹੇ ਤੋਂ। ਅਗਲਾ ਰਿਸ਼ਤਾ ਆਇਆ ਛੇ ਸੌ ਬਵੰਜਾ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪੜ੍ਹਾਈ ਐਮਸੀਏ ਪੀਐਸਡਬਲਯੂ, ਭੈਣ ਇੱਕ ਮੈਰਿਡ ਆ, ਭਰਾ ਇੱਕ ਮੈਰਿਡ ਆ, ਕੱਦ ਆ ਪੰਜ ਪੰਜ, ਕਾਸਟ ਆ ਜੱਟ ਸਿੱਖ, ਗੋਤ ਆ ਢਿੱਲੋਂ, ਉਮਰ ਉੱਨੀ ਸੌ ਸਤਾਸੀ, ਕੰਮ ਕੈਨੇਡਾ ਵਰਕ ਪਰਮਿਟ ਤੇ ਆ। ਰਿਸ਼ਤਾ ਮੁੰਡਾ ਐਜੂਕੇਟਡ ਹੋਵੇ ਜੀ, ਪੰਜ ਤੋਂ ਛੇ ਕਿੱਲੇ ਜ਼ਮੀਨ ਹੋਵੇ, ਕੈਨੇਡਾ ਵਰਕ ਪਰਮਿਟ ਤੇ ਜਾਂ ਇੰਡੀਆ ਤੋਂ ਹੋਵੇ, ਮਾਲਵਾ ਏਰੀਏ ਤੋਂ ਹੋਵੇ ਜੀ ਰਿਸ਼ਤਾ।
ਇੱਕ ਗੱਲ ਜ਼ਰੂਰੀ ਨੋਟ ਕਰੋ ਜੀ, ਤਲਾਕਸ਼ੁਦਾ ਤੇ ਪਲੱਸ ਟੂ ਤੇ ਮੁੰਡੇ ਦੀ ਗ੍ਰੈਜੂਏਸ਼ਨ ਵਾਲੇ ਫੋਨ ਨਾ ਕਰਨ ਜੀ। ਵਧੀਆ ਪਰਿਵਾਰ ਹੋਵੇ ਜੀ, ਮਿਲ ਵਰਤਣ ਵਾਲਾ ਪੜ੍ਹਿਆ ਲਿਖਿਆ ਮੁੰਡਾ ਹੋਵੇ ਜੀ। ਬਹੁਤ ਵਧੀਆ ਪਰਿਵਾਰ ਤੋਂ ਹੀ ਕੁੜੀ ਦਾ ਰਿਸ਼ਤਾ ਹੈਗਾ। ਅਗਲਾ ਰਿਸ਼ਤਾ ਆਇਆ ਛੇ ਸੌ ਤਰਵੰਜਾ, ਨਾਮ ਕੌਰ, ਜ਼ਿਲ੍ਹਾ ਪਟਿਆਲਾ, ਪੜ੍ਹਾਈ B S C C S M in India, post graduation Canada। ਭੈਣ ਕੋਈ ਨਹੀਂ ਜੀ, ਭਰਾ ਦੋ ਆ, ਇੱਕ ਅਨਮੈਰਿਡ ਆ ਕੈਨੇਡਾ ਤੇ ਇੱਕ ਅਨਮੈਰਿਡ ਇੰਡੀਆ। ਕੱਦ ਕੁੜੀ ਦਾ ਪੰਜ ਫੁੱਟ ਚਾਰ ਇੰਚ ਆ, ਕਾਸਟ ਆ ਜੱਟ ਸਿੱਖ, ਉਮਰ ਦੋ ਹਜ਼ਾਰ ਦਾ ਬੌਰਨ, ਕੰਮ ਕੈਨੇਡਾ ਵਰਕ ਪਰਮਿਟ ਤੇ, ਗੁਰਸਿੱਖ ਪਰਿਵਾਰ, ਮਾਤਾ ਪਿਤਾ ਅੰਮ੍ਰਿਤਧਾਰੀ ਆ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਸਾਬਤ ਸੂਰਤ ਪਰਿਵਾਰ ਹੋਵੇ, ਨੋ ਡਰਿੰਕਿੰਗ ਤੇ ਨੋ ਟਰੱਕ ਡਰਾਈਵਰ। ਟਰੱਕ ਵਾਲੇ ਮੁੰਡੇ ਨੂੰ ਪਹਿਲ ਨਹੀਂ ਹੈਗੀ ਰਿਸ਼ਤੇ ਵਾਸਤੇ। ਟਰੱਕ ਵਾਲੇ ਐਡ ਸੁਣ ਕੇ ਨਾ ਇਸ ਰਿਸ਼ਤੇ ਨੂੰ ਸੰਪਰਕ ਕਰਨ। ਕੁੜੀ ਆ ਇੰਡੀਆ ਆਈ ਹੋਈ ਹੈ ਵਿਆਹ ਲਈ ਜੀ, ਪਟਿਆਲਾ ਏਰੀਆ ਸੁਖਮ ਤੇ ਹੋਵੇ ਜੀ। ਇਹ ਰਿਸ਼ਤਾ ਪਟਿਆਲੇ ਏਰੀਏ ਤੋਂ ਪੰਜਾਹ ਕਿਲੋਮੀਟਰ ਤੱਕ ਹੋਵੇ ਜੀ। ਬਹੁਤ ਵਧੀਆ ਪਰਿਵਾਰ ਤੋਂ ਇਹ ਕੁੜੀਆਂ ਦੇ ਰਿਸ਼ਤੇ ਸੀ ਜੀ। ਫਾਈਲ ਨੰਬਰ ਦੱਸ ਕੇ ਤੁਸੀਂ ਰਿਸ਼ਤਾ ਲੈਣਾ। ਬਾਕੀ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਨੀ ਹੈ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰ ਰੋਜ਼ ਨਵੇਂ ਰਿਸ਼ਤੇ ਦੀਆਂ ਐਡਾਂ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।